ਪੌਣੇ 2 ਸਾਲ ਬੀਤ ਗਏ ਸਵਾ ਸਾਲ ਦਾ ਭੋਗ ਵੀ ਪੈ ਗਿਆ ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਰੋਂਦੀ ਕਰ ਲੌਂਦੀ ਪਿਓ ਧਰਨੇ ਵਾਲਾ ਕੇ ਮਜਾਵੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ ਤੇ ਜਿਹੜਾ ਦੁਸ਼ਮਣ ਸੀ ਯਾ ਸਿੱਧੂ ਮੂਸੇ ਨੂੰ ਮਾਰਨ ਵਾਲਾ ਉਹ ਕਹਿੰਦਾ ਕਹਿੰਦਾ ਹਮਾਰਿਆ ਉਹਨੂੰ ਪਰੌਣਿਆਂ ਦੇ ਬਾਗ ਪੰਜਾਬ ਦੀਆਂ ਜੇਲਾਂ ਦੇ ਵਿੱਚ ਮੀਡੀਆ ਪਰ ਅੱਜ ਦੁੱਖੇ ਇਸ ਕਰਦਾ ਹੈ ਚਰਚਾ ਤੇ ਇਹ ਧਰਨੇ ਲਾਉਣੇ ਕਿਉਂ ਪਏ ਮੈਂ 1 ਸਾਲ ਇੱਕ ਸਾਲ ਕਾਂਗਰਸ ਦਾ ਪ੍ਰਧਾਨ ਬਣ ਕੇ ਕੋਈ ਧਰਨਾ ਨਹੀਂ ਲਾਇਆ ਤੇ ਉੱਚੀ ਆਵਾਜ਼ ਨਹੀਂ ਬੋਲਿਆ ਉਹਦਾ ਕਾਰਨ ਸੀਗਾ ਮੈਂ ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਮੁੱਲਾਪੁਰ ਸਾਹਿਬ ਸਮਾਂ ਦੇਣਾ ਚਾਹਣਾ ਹੈ ਅਸੀਂ ਪਹਿਲੇ ਦਿਨ ਕਿਸੇ ਨੂੰ ਸਵਾਲ ਨਹੀਂ ਕਰ ਸਕਦੇ ਅਸੀਂ ਪਹਿਲੇ ਦਿਨ ਉਹਦੇ ਤੋਂ ਹਿਸਾਬ ਨਹੀਂ ਮੰਗ ਸਕਦੇ 5 ਸਾਲਾਂ ਵਾਸਤੇ ਸਰਕਾਰ ਚੁਣੀ ਹੈ ਤੇ ਪਹਿਲਾ ਸਾਲ ਇੱਧਰ ਉੱਧਰ ਕਰਦਿਆਂ ਲੱਗ ਜਾਂਦਾ ਹੈ ਲੇਕਿਨ ਤਕਰੀਬਨ ਦੂਜਾ ਸਾਲ ਖਤਮ ਹੋਣ ਵਾਸਤੇ ਆ ਗਿਆ ਤੇ ਜਦੋਂ ਪੌਣੇ 2 ਸਾਲਾਂ ਬਾਅਦ ਮੈਂ ਸਲਾਹ ਕੀਤੀ ਆਸ਼ੂ ਜੀ ਹਰਨਾ ਨਾਲ ਸਾਧੂ ਸਿੰਘ ਜੀ ਹਰਨਾ ਪ੍ਰਗਤ ਸਿੰਘ ਜੀ ਹਰਨਾ ਨਾਲ ਕੀ ਹੁਣ ਸਮਾਂ ਆ ਗਿਆ ਹੁਣ ਸਮਾਂ ਆ ਗਿਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰੀਏ ਪੰਜਾਬ ਦੇ ਲੋਕ ਤਹਾ ਮਾਰ ਮਾਰ ਕੇ ਰੋ ਰਹੇ ਐ ਪੰਜਾਬ ਦੇ ਲੋਕੇ ਮਹਿਸੂਸ ਕਰਦੇ ਐ ਕਿ ਅਸੀਂ ਆਦਾ ਅਗੂਠਾ ਕਿਉਂ ਨਾ ਕੱਟ ਦਈਏ ਜਿਹੜੇ ਅਗੂਠੇ ਦੇ ਨਾਲ ਅਸੀਂ ਝਾੜੂ ਦਾ ਬਟਨ ਨੱਪਿਆ ਸੀਗਾ ਸਾਨੂੰ ਬੜੀਆਂ ਉਮੀਦਾਂ ਸੀ ਸਾਨੂੰ ਬੜੀਆਂ ਮੇਰੀਆਂ ਮਾਵਾਂ ਬੈਠੀਆਂ ਢੀਕ ਦੀਆਂ ਉਹ ਬੇਬੇ ਦੇ ਨਾਲ ਮੈਂ ਬੈਠਾ ਮੈਂ ਕਿਹਾ ਮਾ ਬੇ ਤੈਨੂੰ ਕੋਈ ਸਮਝ ਆਉਂਦਾ ਹੈ ਤੇ ਬੇਬੇ ਕਹਿਣ ਲੱਗੀ ਮਾੜਾ ਮਾੜਾ ਪੁੱਤ ਮੈਨੂੰ ਸਮਝ ਆਉਂਦਾ ਹੈ ਮੈਂ ਕਿਹਾ ਕਾਰਣ ਕਹਿੰਦੀ ਹੈ ਨਹੀਂ ਗਾ ਇਹ ਆਈਆਂ ਕੋਈ ਇੰਨਾ ਦੇ ਮਰਸੀਡਿਸ ਕਾਰਾਂ ਨਹੀਂ ਖੜੀਆਂ ਮਾਨ ਸਾਹਿਬ ਆਮ ਦਰਮਿਆਨੇ ਘਰ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਆਪ ਕਹਿੰਦੇ ਹੋ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਮੈਨੂੰ ਪੰਜਾਬ ਦੇ ਲੋਕਾਂ ਦਾ ਦਰਦ ਪਤਾ ਹੈ ਮੇਰੀ ਮਾਂ ਭੁੱਖੀ ਮਰਦੀ ਪਈ ਹੈ ਇਹਨੂੰ ਜਾ ਕੇ ਪੁੱਛ ਕਿ 500 ਰੁਪਏ ਜੇ ਇਹਨੇ ਦਵਾਈ ਲੈ ਕੇ ਆਉਣੀ ਹੋਵੇ ਤੇ ਕਿਹੜੇ ਤਰਲਿਆਂ ਨਾਲ ਮਨਰੇਗਾ ਵਾਲੇ ਤੋਂ ਤੇ ਦਿਹਾੜੀਆਂ ਲਾ ਲਾ ਕੇ ਗਵਾ ਕੂੜਾ ਸੱਟ ਕੇ ਕਿਹੜੇ ਤਰਲਿਆਂ ਨਾਲ ਮੇਰੇ ਬਾਪੂ ਤੇ ਬੇਬੇ ਵਿਚਾਰੇ 500 ਰੁਪਏ ਦਾ ਇੰਤਜ਼ਾਮ ਕਰਦੇ ਆ ਇਹ ਉਡੀਕ ਰਿਹਾ ਹੈ ਕੀ 1000 ਰੁਪਇਆ ਤੇਰਾ ਜਿਹੜਾ ਵਾਅਦਾ ਕੀਤਾ ਸੀ ਆ ਜਿੰਨੀਆਂ ਬੈਠੀਆਂ ਐ ਅੱਧੀਆਂ ਨੇ ਝਾੜੂ ਨੂੰ ਵੋਟਾਂ ਪਾਈਆਂ ਕਿਉਂਕਿ ਤੇਰੇ ਲਾਰੇ ਸਨ ਕਿ ਮੇਰੀ ਮਾਂ ਤੇ ਮੇਰੇ ਬਾਪੂ ਨੂੰ 1000 ਮੇਰੀ ਮਾਂ ਨੂੰ 1000 ਰੁਪਇਆ ਦੇਾਂਗਾ 2500 ਰੁਪਇਆ ਪੈਨਸ਼ਨ ਦੇਾਂਗਾ ਆਟਾ ਘਰ ਘਰ ਪੁਚਾਵਾਂਗਾ ਤੇ ਅੱਜ ਅੱਧੀ ਕੜਕ ਮੇਰੀਆਂ ਮਾਵਾਂ ਤੇ ਮੇਰੇ ਬਾਪੂਆਂ ਦੀ ਪਿੰਡਾਂ ਦੇ ਵਿੱਚ ਮੀਲੇ ਕਾਰੜ ਕੱਟ ਕੇ ਮੈਂ ਤੋਂਵਾਦੀ ਐਪਾ ਪੁਛਣਾ ਸ਼ੂਦਾ ਹੈ ਤਾਂ ਕੌੜਾ ਮੂੰਹ ਦਾ ਕੌੜਾ ਲੇਕਿਨ ਇਸ ਮਹਾਦੇਵ ਪੁੱਤ ਨੇ ਇੱਕ ਕਾਰਣ ਨਹੀਂ ਕਟਣ ਦਿੱਤਾ ਸਾਡਾ ਪੰਜਾਬ ਦਾ ਫੂਡ ਐਂਡ ਸਿਵਲ ਸਪਲਾਈ ਮਿਨਿਸਟਰ ਸੀਗਾ ਮੈਂ ਇਸ ਕਰਕੇ ਅੱਜ ਦਾ ਇਹ ਰੋਸ ਧਰਨੇ ਦੇ ਵਿੱਚ ਅੱਜ ਮੈਂ ਧਰਨੇ ਲਾਉਣ ਲੱਗੇ 21 ਮਹੀਨਿਆਂ ਬਾਅਦ ਮੈਂ ਕੋਈ ਚਿੱਕੜ ਨਹੀਂ ਸਿੱਟਣਾ ਚਾਹੁੰਦਾ ਰਜਾਨਾ ਦਿਨ ਦਿਹਾੜੇ ਕਤਲੇਆਮ ਚੋਰੀਆਂ ਚੇਨਾ ਲਾਲੀਆਂ ਕੱਲ ਗਿੱਦੜ ਬਾਚ ਪਹਿਲੀ ਵਾਰੀ ਪਹਿਲੀ ਵਾਰੀ ਜ਼ਿੰਦਗੀ ਚ 15 ਸਾਲਾਂ ਚ ਮੈਂ ਸਾਰਾ ਬਾਜ਼ਾਰ ਬੰਦ ਲੋਕਾਂ ਨੇ ਕੀਤਾ ਤੇ ਧਰਨਾ ਲਾਇਆ ਮੇਰੀ ਫੇਸਬੁੱਕ ਤੇ ਵੇਖ ਲੋ ਪਹਿਲੀ ਵਾਰੀ ਹੋਇਆ ਕਿ ਧਰਨਾ ਲੱਗਿਆ ਤੇ ਸਾਰੇ Hindu ਭਾਈਚਾਰੇ ਦੇ ਲੋਕ ਆਏ ਮੈਨੂੰ ਵੋਟ ਪਾਉਂਦਾ Hindu Hindu ਬੋਲਦਾ ਨਹੀਂ ਐ ਲekin hindu pura mehsoos karda hai pe saryana jadon darna laaya te main us darna ch smooliya keeti ke ne ek din ch satt choriyan ho riyan ek din ch satta thama te giddad ve nikki ji mandi ch choriyan hoyiyan din behare katle aam gangster saryam khulle ko mare hai te main thonu yaad karawana chahuna sidhu moose wala oh punjab da putt ਜਿਹੜਾ ਜਿਹੜਾ ਬੇਰਹਿਮੀ ਦੇ ਨਾਲ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਉਹ ਸਾਡਾ ਯਾਰ ਸੀਗਾ ਤੇ ਮੈਂ ਉਹਦੀ ਮਾਤਾ ਚਰਨ ਸਿੰਘ ਕੋਲੇ ਜਿੱਤੇ ਉਹ ਪੂਰਾ ਹੋਇਆ ਤੇ ਮੈਂ ਤੇ ਸੰਧੂ ਸਾਹਿਬ ਤੇ ਸੁਖਜਿੰਦਰ ਰੰਦਾਵਾ ਰਾਤ ਨੂੰ ਪਹੁੰਚ ਕੇ ਤੇ ਮਾਂ ਮਾਂ ਨੂੰ ਇਹ ਲੱਗਦਾ ਸੀ ਖਬਰੇ ਪੁੱਤ ਸਪਤਾ ਚ ਉੱਠ ਕੇ ਆ ਜੂਗਾ ਮੇਰਾ ਉਹ ਗੱਭਰੂ ਜਿਹਨੇ ਦੁਨੀਆ ਦੇ ਵਿੱਚ ਨਾ ਕੇਵਲ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਨਾ ਪੈਦਾ ਕੀਤਾ ਤੇ ਜਾਣ ਲੱਗੇ ਜਦੋਂ ਨਵਾਰ ਨੂੰ ਮੁਕੇ ਤੋੜਿਆ ਤੇ ਮਾਂ ਵੈਣ ਪਾਉਂਦੀ ਹੈ ਤੇ ਨਾਲੇ ਕੰਗੀ ਲਾਲ ਰੰਗ ਦੀ ਪੱਗ ਤੇ ਕੰਗੀ ਲਾ ਕੇ ਸੇਰੇ ਬੰਨ ਕੇ ਆ ਦੇ ਕਵਾਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ ਤੇ ਅੱਜ ਤੱਕ ਇਸ ਕਰਕੇ ਧਰਨਾ ਲਾਇਆ ਹੈ ਅੱਜ ਤੱਕ ਪੌਣੇ 2 ਸਾਲ ਬੀਤ ਗਏ ਸਵਾ ਸਾਲ ਦਾ ਭੋਗ ਵੀ ਪੈ ਗਿਆ ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਰੋਂਦੀ ਕਰ ਲੌਂਦੀ ਪਿਓ ਧਰਨੇ ਵਾਲਾ ਕੇ ਮਜਾਵੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ ਤੇ ਜਿਹੜਾ ਦੁਸ਼ਮਣ ਸੀਗਾ ਸਿੱਧੂ ਮੂਸੇ ਨੂੰ ਮਾਰਨ ਵਾਲਾ ਉਹ ਕਹਿੰਦਾ ਕਹਿੰਦਾ ਹਮਾਰਿਆ ਉਹਨੂੰ ਪਰੌਣਿਆਂ ਦੇ ਬਾਹਰ ਪੰਜਾਬ ਦੀਆਂ ਜੇਲਾਂ ਦੇ ਵਿੱਚ মিডিਆ ਦੇ ਰਾਹੀਂ ਪੰਜਾਬ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ ਸਾਨੂੰ ਭਗਵੰਤ ਮਾਨ ਸਾਹਿਬ ਸਾਨੂੰ ਇਸ ਕਰਦਾ ਦੁੱਖ ਹੈ ਇਸ ਕਰਕੇ ਸੰਜੇ ਤਲਵਾਰ ਸਾਹਿਬ ਅੱਜ ਦਾ ਇਸ ਧਰਨਾ ਹੁਣ ਰਾਜਾ ਬੜੇਗੇ ਇਸ ਕਰਕੇ ਤਰਨਾ ਲਾਉਣ ਲੱਗਿਆ ਪੱਤਰਕਾਰ ਸਾਥੀਓ ਇਹ ਰੌਣਾ ਹੈ ਇਹ ਮਸਲਾ ਮਸਲਾ ਕੀ ਹੈ ਕਿ ਪੰਜਾਬ ਦਾ ਰੇਤਾ ਅਸੀਂ ਸਦੀਆਂ ਤੋਂ ਕਹਿੰਦੇ ਸਾਡੇ ਸਮੇਂ ਵੀ ਬੇਈਮਾਨੀ ਹੁੰਦੀ ਸੀ ਰੇਤ ਦੇ ਅੰਦਰ ਮੈਂ ਖੜਾ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਮੇਰੇ ਤੇ ਔਖਾ ਹੋ ਗਿਆ ਮੈਂ ਕਿਹਾ ਮੈਂ ਕਿਹਾ ਕੈਪਟਨ ਅਮਰਿੰਦਰ ਸਿਆ ਮੈਂ 2005 ਚ ਘਰ ਪਾਇਆ ਸੀ ਪੰਜਾਬ ਦੀ ਵਿਧਾਨ ਸਭਾ ਰਿਕਾਰਡ ਤੇ ਹੈ ਤੇ ਮੈਂ ਜਲਾਲਾਬਾਦ ਤੋਂ ਰੇਤਾ ਟਰਾਲੀ ਤੇ ਹੀ ਦਾ ਸੀ ਤੇ ਮੁਫਤ ਆਇਆ ਕਰਦਾ ਸੀ 2005 ਦੇ ਵਿੱਚ ਮੈਂ ਕਿਹਾ ਪਾਣੀਆਂ ਦਾ ਰਖਾ ਵੱਜਦਾ ਚਾਹੇ ਝੂਠਾ ਹੀ ਵੱਜਦਾ ਲੇਕਿਨ ਇੱਕ ਕੰਮ ਕਰਦੇ ਕਿ ਰੇਤਾ ਮੁਫਤ ਕਰਦੇ ਪੰਜਾਬ ਦਾ ਦੁਨੀਆਂ ਯਾਦ ਰੱਖੇਗੀ ਦੁਨੀਆਂ ਯਾਦ ਰੱਖੇਗੀ ਕੋਈ ਪਰਚੀ ਨਹੀਂ ਜਿਹੜਾ ਜੀ ਕਰੇ ਰੇਤਾ ਭਰ ਲੈ ਆਵੇ لیکن کپتان نے میری سنی نہیں نہیں سنی વિધાનસભા ਚ پٹیہا تے بھگوانت مہان تو بڑیاں اساں سن کہ پنجاب دا अध्यापक دا پوت اج رے تا فریخ رہے گا تے رے تا کانگریس نالوں بھی چار گنے مائدا ہو گیا اے ریت مافیا اکالی دل دی سرکار دے وچ اینے جنم لیا بے شک ਅੱਜ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਐ ਹੁਣ ਮਾਫੀ ਮੰਗਣ ਦਾ 8 ਸਾਲਾਂ ਬਾਅਦ ਫਾਇਦਾ ਕੋਈ ਨਹੀਂ ਮਿੱਤਰਾ ਇਹ ਤੂੰ ਮੋਹਰ ਲਾਤੀ ਐ ਵੀ ਤੂੰ ਗੁਰੂ ਦਾ ਦੋਸ਼ੀ ਐ ਮਾਫੀ ਹੁੰਦੀ ਐ ਗਲਤੀ ਦੀ ਗੁਨਾਹਾਂ ਦੀ ਕਦੇ ਮਾਫੀ ਨਹੀਂ ਹੋਇਆ ਕਰਦੀ ਤੇਰੇ ਰਾਜ ਦੇ ਵਿੱਚ ਨਸ਼ਾ ਮਾਫੀ ਆਇਆ ਤੇਰੇ ਰਾਜ ਦੇ ਵਿੱਚ ਬਸ ਮਾਫੀ ਆਇਆ ਤੇਰੇ ਰਾਜ ਦੇ ਵਿੱਚ ਰੇਤ ਮਾਫੀ ਆਇਆ ਤੈਨੂੰ ਪੰਜਾਬ ਤੇ ਲੋਕਾਂ ਨੇ ਮaaf ਨਹੀਂ ਕਰਨਾ ਔਰ ਬਾਣ ਸਾਹਿਬ ਤੁਹਾਨੂੰ ਇਹਨਾਂ ਗੁਨਾਹਾਂ ਦੇ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦਾ ਅਸਲ ਵਾਰਿਸ ਬਣਾਇਆ ਤੇ ਅੱਜ ਅੱਜ ਮੇਰੀਆਂ ਮਾਵਾਂ ਚੀਕਾਂ ਮਾਰ-ਮਾਰ ਕੇ ਆਪ ਦੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ ਓਏ ਓਏ ਮਰਦ ਬੰਦੇਓ ਓਏ ਮਰਦ ਮਰਦ ਲੋਕੋ ਉਹ ਮਾਂ ਨੂੰ ਪੁੱਛ ਕੇ ਦੇਖੋ ਉਹ ਮਾਂ ਨੂੰ ਪੁੱਛ ਕੇ ਦੇਖੋ ਜਿਹੜੀ 9 ਮਹੀਨੇ ਢਿੱਡ 'ਚ ਆਪਦੇ ਪੁੱਤ ਨੂੰ ਰੱਖਦੀ ਐ ਪੁੱਠਾ ਲਟਕਾ ਕੇ ਤੇ ਨਿਤ ਮਰਦੀ ਐ ਨਿਤ ਜਾ ਗਿਉਂਦੀ ਐ ਨਿਤ ਮਰਦੀ ਐ ਤਕਲੀਫਾਂ ਚੋਂਦੀ ਐ ਤੇ ਫੇਰ 9 ਮਹੀਨਿਆਂ ਬਾਅਦ ਜਦੋਂ ਪੁੱਤ ਜਨਮ ਲੈਂਦਾ ਓਰੀ ਸਾਰੀ ਥਕਾਨ ਉੱਤਰ ਜਾਂਦੀ ਐ ਵੀ ਮੇਰੇ ਪੁੱਤ ਨੇ ਜਨਮ ਲਿਆ ਪੈਰੋ ਰਿਆਸਾ ਹੁੰਦੀ ਐ ਕਿ ਹੁਣ ਮੇਰੇ ਪੁੱਤ ਦੀ ਜੰਜ ਜਾਊਗੀ ਵੱਡਾ ਹੋਏਗਾ ਮੇਰੀ ਅਰਥੀ ਨੂੰ ਕੰਦਾ ਦੇਗਾ ਤੇ ਫੇਰ ਅਰਥੀ ਨੂੰ ਕੰਦਾ ਪੁੱਤ ਨਹੀਂ ਦਿੰਦਾ ਨਸ਼ੇ ਦਾ ਪੰਜਾਬ ਦਾ ਸਾਡਾ ਜੋ ਹਾਲ ਹੈ ਨਸ਼ੇ ਚ ਤੇ ਮੇਰੀ ਮਾਂ ਨੂੰ ਆਪ ਦੇ ਪੁੱਤ ਨੂੰ 24 ਸਾਲਾਂ ਦੇ 21 ਸਾਲਾਂ ਨੂੰ ਸ਼ਮਸ਼ਾਨ ਘਰ ਛੱਡ ਕੇ ਹੋਣਾ ਪੈਂਦਾ ਫੇਰ ਪਿਓ ਧਾਹਾਂ ਮਾਰ ਕੇ ਰੋਂਦਾ ਧਾਹਾਂ ਮਾਰ ਕੇ ਫਿਰ ਮਾਂ ਕਹਿੰਦੀ ਹੈ ਰੱਬਾ ਉਹ ਰੱਬਾ ਚੰਗਾ ਹੁੰਦਾ ਜੇ ਮੈਨੂੰ ਪੁੱਤ ਦਿੰਦਾ ਹੀ ਜਾਂ ਮੇਰੇ ਬਿਨਾ ਸਾਰ ਲੈਂਦੀ ਪਰ ਦੇਖ ਕੇ 21 ਸਾਲਾਂ ਦੀ ਉਮਰ ਬੇਕਾਮ ਕਿਉਂਕਿ ਉਹਨੂੰ ਕੰਮ ਨਹੀਂ ਮਿਲਿਆ ਚੱਬੇ ਵਾਲ ਸਾਹਿਬ ਕੰਮ ਨਹੀਂ ਮਿਲਦਾ ਬੇਰੋਜ਼ਗਾਰੀ ਹੈ ਨਸ਼ੇ ਵੱਧ ਜਾ ਰਹੇ ਨੇ ਨੌਜਵਾਨ ਖੁੱਟਾ ਤੇ ਖੜ ਖੜ ਕੇ ਸੱਤਾਂ 'ਚ ਨਸ਼ਾ ਕਰ ਰਹੇ ਨੇ ਤੇ ਮੌਤ ਵੀ ਬਲੀ ਛੜ ਰਹੇ ਨਹੀਂ ਇਹਦਾ ਜ਼ਿੰਮੇਵਾਰ ਕੌਣ ਹੈ ਸਾਡੀਆਂ ਸਰਕਾਰਾਂ ਇਹ ਇੱਕ ਇੱਕ ਸਰਕਾਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਰਹੀ ਹੈ ਅਕਾਲੀ ਦਲ ਵੇਲੇ ਆਇਆ ਨਸ਼ਾ ਤੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਪਰ ਬੰਦ ਨਹੀਂ ਹੋਇਆ ਕਾਂਗਰਸ ਵੇਲੇ ਵੀ ਨਸ਼ਾ ਸੀ ਤੇ ਹੁਣ ਨਸ਼ਾ ਚਾਰ ਗੁਣੇ ਹੋ ਗਿਆ ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਆਮ ਆਦਮੀ ਪਾਰਟੀ ਨੇ ਕਿਹਾਈ ਹੈ ਮੈਕੀਡੋਨ ਓਏ 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚ 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚਰਚਾ ਕਰਨਾ 1.5 ਦਿਨ ਓਏ ਭਗਵੰਤ ਮਾਨਸਿਓ ਚਾਹੀਦਾ ਇਹ ਹੈ ਕਿ ਪੰਜਾਬ ਦੀ ਵਿਧਾਨ ਸਭਾ ਚ 1 ਮਹੀਨਾ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਹੈ ਉਹ ਚਰਚਾ ਦੇ ਵਿੱਚੋਂ ਹੱਲ ਕੱਢਿਆ ਜਾਣਾ ਚਾਹੀਦਾ ਹੈ ਇਹ ਨਹੀਂ ਕਿ ਰਾਜਾ ਬੜਿੰਗ ਜੇ ਬੋਲਣ ਲੱਗੇ ਬਹਿ ਜਾ ਓਏ ਸਾਰੇ ਚੁਣੇ ਹੋਏ ਲੋਕ ਪਾਸ਼ਣ ਦੇਣ ਬੋਲਣ ਤੇ ਨਸ਼ੇ ਦਾ ਮਸਲਾ ਹੱਲ ਕੱਢੀਏ ਇੱਕ ਦੂਜੇ ਤੇ ਚਿੱਕੜ ਨਾ ਸਿਟੀਏ ਤੇ ਮਸਲੇ ਦਾ ਹੱਲ ਕੱਢ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੀਏ 117 ਚੁਣੇ ਹੋਏ ਲੋਕਾਂ ਨੇ ਆਹ ਮਸਲੇ ਦਾ ਹੱਲ ਕੱਢ ਲਿਆ ਫੇਰ ਕੰਮ ਚੱਲਣਾ ਹੈ ਨਹੀਂ ਨਹੀਂ ਚੱਲਣਾ ਪਾਣੀਆਂ ਦਾ ਮੁੱਦਾ ਪੰਜਾਬ ਦਾ ਔਰ ਇਹ ਤੇ ਚਰਚਾ ਹੋਣੀ ਚਾਹੀਦੀ ਹੈ ਕਤਕਟ 15 ਦੇ ਚਰਚਾ ਹਰੇਕ ਬੰਦਾ ਕਹਿ ਦਿੰਦਾ ਖੜਾ ਹੋ ਕੇ ਮੈਂ ਪਾਣੀ ਨਹੀਂ ਜਾਂਦੇਗਾ ਮੇਰਾ ਖੂਨ ਜਾਏਗਾ ਜੇ ਸੁਪਰੀਮ ਕੋਰਟ ਨੇ ਫੈਸਲਾ ਤੁਹਾਡੇ ਬੋਲਟ ਕਰਤਾ ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ ਉਹਨਾਂ ਨੇ ਦੇਖ ਲਿਆ ਹਿੰਦੁਸਤਾਨ ਦੀ ਸਰਕਾਰ ਨੇ ਕਿ ਪੰਜਾਬ ਦੇ ਜੱਟ ਨੂੰ ਮਾਰਿਆ ਨਹੀਂ ਜਾ ਸਕਦਾ ਪੰਜਾਬੀ ਸਿੱਖ ਨੂੰ ਮਾਰਿਆ ਨਹੀਂ ਜਾ ਸਕਦਾ ਉਹਨਾਂ ਨੇ ਵਖਾਤਾ ਕੀ ਪੰਜਾਬ ਦੇ ਲੋਕ ਮਰ ਜਾਣਗੇ ਲੇਕਿਨ ਇਹ ਨਹੀਂ ਮੰਨਣਗੇ ਇਸੇ ਕਰਕੇ ਕਾਰੇ ਕਾਨੂੰਨ ਵਾਪਸ ਲਏ 700 ਕਿਸਾਨ ਮਰਿਆ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ ਕੀ ਚਾਹੁੰਦਾ ਨਰਿੰਦਰ ਮੋਦੀ ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਇਹਦੇ ਖਿਲਾਫ ਫੈਸਲਾ ਕਰ ਦੇ ਪਾਣੀ ਦਾ ਕਿ ਉਸ ਤੋਂ ਬਾਅਦ ਅੱਧਾ ਪੰਜਾਬ ਬੰਜਰ ਹੋ ਜਾਏਗਾ ਜਦੋਂ ਪਾਣੀ ਨਹੀਂ ਹੋਏਗਾ ਫਿਰ ਝੋਨਾ ਨਹੀਂ ਹੋਏਗਾ ਜੇ ਧੋਣਾ ਨਹੀਂ ਹੋਏਗਾ ਫਿਰ ਮੈਨੂੰ ਐਮਐਸਪੀ ਨਹੀਂ ਦੇਣੀ ਪੈਗੀ ਤੇ ਜੇ ਮੈਨੂੰ ਐਮਐਸਪੀ ਨਹੀਂ ਦੇਣੀ ਪੈਗੀ ਤੇ ਕਾਲੇ ਕਾਨੂੰਨ ਬਣਾਉਣ ਦੀ بجائے ਮੇਰਾ ਮਸਲਾ ਹੱਲ ਹੋ ਜਾਏਗਾ ਐਸੇ ਕਰਕੇ ਸੁਪਰੀਮ ਕੋਰਟ ਨੂੰ ਦਿੱਤਾ ਉਹ ਸੁਪਰੀਮ ਕੋਰਟ ਪਤਾ ਨਹੀਂ ਕੀ ਬਣੇਗਾ ਸਾਡਾ ਤੇ ਸਾਡੇ ਆਲੇ ਸਾਡੇ ਆਲੇ ਹੱਥੋਂ ਖੇਡੀ ਪਏ ਹੈ ਫਲਾਣੇ ਨੂੰ ਫੜ ਲੋ ਫਲਾਣੇ ਨੂੰ ਫੜ ਲੋ ਫਲਾਣੇ ਨੂੰ ਫੜ ਲੋ ਜਿਹੜਾ ਬੋਲਦਾ ਫੜ ਲੋ ਇਸ ਨਾਲ ਪੰਜਾਬ ਅੱਗੇ ਨਹੀਂ ਵਧੇਗਾ ਚਿੰਤਾ ਕੀ ਹੈ ਚਿੰਤਾ ਕੀ ਹੈ ਕੱਲ ਇੱਕ ਕੁੜੀ ਦਾ ਫੋਨ ਆਇਆ ਭਾਈ ਮਾਰਾ ਜੱਗੇ ਪਿੱਛੇ ਹੋਈ ਮੈਂ ਵੇਖਾਂ ਕਿਹੜੇ-ਕਿਹੜੇ ਬੈਠੇ ਹਰਿਆਰ ਕਮੋਦ ਸਾਹਿਬ ਕੱਲ ਇੱਕ ਕੁੜੀ ਦਾ ਫੋਨ ਆਇਆ ਗਿੱਦੜਵੇ ਦੀ ਕੁੜੀ ਐ ਕਰਾਈ ਵਾਲੇ ਪਿੰਡ ਦੀ ਸਾਡੇ ਪੂਰਨ ਸਿੰਘ ਦੀ ਕੁੜੀ ਐ ਮੇਰਾ ਭਰਾ ਐ ਮੈਨੂੰ ਕਹਿੰਦੀ ਅੰਕਲ ਜੀ ਮੈਂ ਕੈਨੇਡਾ ਤੋਂ ਬੋਲਦੀ ਐ ਮੈਂ ਕਿਹਾ 10 ਪੁੱਤ ਕਹਿੰਦੀ ਮੈਂ ਨਾਗਰਾਫੋਲ ਐ ਨਾਗਰਾਫੋਲ ਟਰੈਕਟੋ ਦੇ ਨਾਲ ਐ ਕੈਨੇਡਾ ਕੈਨੇਡਾ ਚ ਟੋਰਾਂਟੋ ਐ ਤੇ ਟੋਰਾਂਟੋ ਦੇ ਨਾਲ ਹੀ ਨਾਗਰਾਫੋਲ ਇੱਕ ਸ਼ਹਿਰ ਐ ਕਈਆਂ ਨੇ ਵੇਖਿਆ ਤੁਸੀਂ ਜਗਰਾਉਂ ਵਾਲਿਆਂ ਨੇ ਮੈਂ ਕਿਹਾ ਤੂੰ ਇੱਥੇ ਕਿਵੇਂ ਆਈ ਰਹਿਣੀ ਕਿੱਥੇ ਹੈ ਕਹਿੰਦੀ ਇੱਕ ਕਮਰੇ ਚ 6 ਕੁੜੀਆਂ ਰਹਿਣੀਆਂ ਮੈਂ ਕਿਹਾ 10 ਪੁੱਤ ਕੰਮ ਕਿਨੇ ਕਹਿੰਦੀ ਇੱਕ ਹੋਰ ਕੰਮ ਤੇ ਜਾਂਦੀ ਹੈ ਦੂਜਿਆਂ ਨੂੰ ਕੰਮ ਨਹੀਂ ਮਿਲਿਆ ਇੱਕ ਨੂੰ ਹੀ ਕੰਮ ਮਿਲਿਆ ਚਾਚਾ ਜੀ ਮੇਰੇ ਆਸੇ ਕੰਮ ਭਾਲ ਦਿਓ ਹਰਪ੍ਰੀਤ ਜੀ ਕਹਿੰਦੀ ਚਾਚਾ ਜੀ ਮੇਰੇ ਆਸੇ ਕੰਮ ਭਾਲ ਦਿਓ ਖਲੀਫਾ ਸਾਹਿਬ ਮੈਂ ਕਿਹਾ ਪੁੱਤ ਮੈਂ ਕਿਸੇ ਨੂੰ ਕਹਤਾ ਮੈਂ ਕਿਹਾ ਕੰਮ ਪਾੜ ਕੇ ਦਿਓ ਬੱਬੂ ਜੀ। ਉਹ ਲੱਭ ਜੂਗਾ ਕੰਮ। ਮੈਂ ਕਿਹਾ ਪੁੱਤ ਕਹਿੰਦੀ ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ। ਕੋਈ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ। ਕਿਉਂਕਿ ਇੱਥੇ ਅਸੀਂ ਉਹਨਾਂ ਵਾਸਤੇ ਕੋਈ ਤਾਂ ਇੰਤਜ਼ਾਮਤ ਨਹੀਂ ਕੀਤੇ। ਪੱਤਰਕਾਰ ਸਾਥੀਓ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ। ਇਸ ਸ਼ਰਤੀ ਨੂੰ ਪਿਆਰ ਕਰਨ ਵਾਲੇ ਅਸੀਂ ਉਹਨਾਂ ਸੇ ਇੰਤਜ਼ਾਮਬਾਤ ਨਹੀਂ ਕਰ ਸਕੇ ਲੇਕਿਨ ਅੱਜ ਮਾਈਗ੍ਰੇਸ਼ਨ ਮੈਨੂੰ ਕਿਸੇ ਤੇ ਅਤਰਾਜ ਨਹੀਂ ਹੈ ਮੈਂ ਇਨਸਾਨ ਨੂੰ ਪਿਆਰ ਕਰਦਾ ਮੈਂ ਚਾਹੇ ਉਹ ਕਿਸੇ ਜਾਤ ਦਾ ਹੈ ਪਾਤ ਦਾ ਚਾਹੇ ਯੂਪੀ ਦਾ ਚਾਹੇ ਬਿਹਾਰ ਦਾ ਮੈਂ ਹਰ ਵਿਅਕਤੀ ਨੂੰ ਪਿਆਰ ਕਰਦਾ ਸਾਨੂੰ ਅਤਰਾਜ ਨਹੀਂ ਹੈ ਕੋਈ ਬਾਹਰਲੇ ਸੂਬੇ ਤੋਂ ਸਾਡੇ ਤੇ ਆ ਰਿਹਾ ਹੈ ਮੈਨੂੰ ਅਤਰਾਜ ਨਹੀਂ ਹੈ ਪਰ ਮੈਨੂੰ ਅਤਰਾਜ ਇੱਕ ਗੱਲ ਦਾ ਹੈ ਔਰ ਪੰਜਾਬ ਜਿਵੇਗਾ ਪੰਜਾਬ ਦੇ ਵਿੱਚ ਬਾਹਰਲੇ ਸਾਰੇ ਰਹਿਣਗੇ ਲੇਕਿਨ ਪੰਜਾਬੀ ਜਦੋਂ ਤੁਸੀਂ ਖਤਮ ਹੋ ਗਏ ਅੱਜ ਤੋਂ 20 ਸਾਲਾਂ ਨੂੰ ਫੇਰ ਪੰਜਾਬ ਦੀ ਕੋਈ ਗੱਲ ਕਰਨ ਵਾਲਾ ਨਹੀਂ ਹੋਏਗਾ ਪੰਜਾਬੀ ਬੋਲਣ ਵਾਲਾ ਨਹੀਂ ਲੱਗਾਂ ਪੰਜਾਬੀ ਤੀਆਂ ਨਹੀਂ ਹੋਣਗੀਆਂ ਗਿੱਧੇ ਨਹੀਂ ਪੈਣਗੇ ਭੰਗੜੇ ਨਹੀਂ ਪੈਣਗੇ ਪੱਜਾ ਨਹੀਂ ਹੋਣ ਗਿਆ ਦਾੜੀਆਂ ਤੇ ਕੇ ਹਸ ਤੇ ਕਰਪਨਾ ਨਹੀਂ ਹੋਣੀਆਂ ਤੇ ਫੇਰ ਦੇ ਸ਼ਿਵਾ ਵਰ ਮੋਹੇ ਸੁਭ ਕਰ ਮੰਤੇ ਕਬ ਹੂ ਨਾ ਧਰੂ ਨਾ ਧਰੂ ਹਰ ਸੋ ਜਬ ਜਾਏ ਲਰੂ ਨਿਸ਼ਚੈ ਕਰੇ ਆਪਣੀ ਜੀਤ ਕਰੂ ਫੇਰ ਫੇਰ ਮੇਰੇ ਗੁਰੂ ਦਾ ਨਾਰਾ بلند ਕਰਨ ਵਾਲਾ ਬੋਲੇ ਸੋ ਨਿਹਾਲ ਕਹਿਣ ਵਾਲਾ ਪੰਜਾਬੀ ਨਹੀਂ ਰਹਿ ਗਿਆ ਕਿਉਂਕਿ ਮਾਈਗ੍ਰੇਸ਼ਨ ਪੰਜਾਬ ਦੇ ਬੱਚੇ ਘਟ ਜੰਮ ਰਹੇ ਤੇ ਮਰ বিষ্ণੂ ਜੀ ਜਿਆਦਾ ਰਹੇ ਹੰਬੜਾ ਸਾਹਿਬ ਮਰ ਜਾਵੇਲੇ ਜੰਮ ਘਟ ਰਹੇ ਜਿਹੜੇ ਹੈਗੇ ਉਹ ਕੈਨੇਡਾ ਤੇ ਅਮਰੀਕਾ ਚਲੇ ਗਏ ਫਿਰ ਮੇਰਾ ਪੰਜਾਬ ਫੇਰ ਮੇਰੀ ਪੰਜਾਬੀ ਫੇਕੀ ਹੋਏਗਾ ਫਿਰ ਸਾਰਾ ਕੰਮ ਖਤਮ ਹੋ ਜਾਏਗਾ ਦੁਨੀਆ ਦੇ ਨਕਸ਼ੇ ਤੋਂ ਜਿਸ ਪੰਜਾਬ ਦੀਆਂ ਲੋਕ ਗੱਲਾਂ ਕਰਦੇ ਸਿਖੇੜਾ ਸਾਹਿਬ ਸਿਹੋੜੇ ਵੀ ਚਿੜੀ ਮੇਰਾ ਪੰਜਾਬ ਫੇਰ ਹੋਰੀਆਂ ਗੱਲਾਂ ਨਹੀਂ ਹੋਣਗੀਆਂ ਸੋ ਮੈਂ ਇਸ ਕਰਕੇ ਧਰਨਾ ਲਾਇਆ ਭਗਵੰਤ ਮਾਨਸਾਪ ਇਸ ਕਰਕੇ ਮੇਰਾ ਰੋਸ ਹੈ ਕੀ ਆ ਮੁੱਖ ਮੰਤਰੀ ਬਣਿਆ ਅੱਜ ਪੈਨਸ਼ਨਾਂ ਕੱਟਦੀਆਂ ਇਹ ਪੰਜਾਬ ਦੇ ਮਸਲੇ ਆ ਮੇਰਾ ਕੋਈ ਰੋਲਾ ਨਹੀਂ ਭਗਵਾਨ ਸਾਹਿਬ ਨਾਲ ਮੈਂ ਕਹਣਾ 5 ਸਾਲ ਹੋਰ ਮੁੱਖ ਮੰਤਰੀ ਰਹੇ ਲੇਕਿਨ ਪੰਜਾਬ ਮਸਲਿਆਂ ਦਾ ਹੱਲ ਕਰਕੇ ਦੇ ਮਿੱਤਰਾ ਨਹੀਂ ਗੱਲ ਨਹੀਂ ਬਣੀ ਔਰ ਦੂਜੀ ਗੱਲ ਆ ਜਿਹੜੀਆਂ ਗੱਲਾਂ ਸਾਰੇ ਲੀਡਰਸ਼ਿਪਾਂ ਨੇ ਕੀਤੀਆਂ ਉਹ ਇੰਡੀਆ ਅਲਾਈንስ ਜਿਹੜਾ ਇੰਡੀਆ ਅਲਾਈንስ ਜਿਹੜਾ ਦਿੱਲੀ ਦਾ ਗਠਜੰਬਨ ਹੈ ਇਹ ਗਠਜੰਬਨ ਕਿਉਂ ਕੀਤਾ ਇਹ ਕਿਉਂ ਕੀਤਾ ਇਹ ਇਸ ਕਰਕੇ ਹੋਇਆ ਕਿਉਂਕਿ ਇੱਕ ਨਾਦਰ ਸ਼ਾ ਇੱਕ ਔਰੰਗਜ਼ੇਬ ਹਿੰਦੁਸਤਾਨ ਦੀ ਤਰਤੀ ਤੇ ਦੁਬਾਰੇ ਆ ਗਿਆ ਜਿਨੇ 150 ਐਮਪੀਆ ਨੂੰ ਬਾਹਰ ਕੱਢ ਰੱਖਿਆ ਜਿਹੜਾ ਕਹਿੰਦਾ ਗੱਲ ਸੁਣ ਲੋ ਜੋ ਕਮਾਂਗੇ ਉਹ ਹੋਏ ਹੋਏਗਾ ਮੇਰੇ ਤੋਂ ਬਿਨਾ ਹਿੰਦੁਸਤਾਨ ਪੱਤਣਾ ਨਹੀਂ ਹਿੱਲੇਗਾ ਉਹਨੂੰ ਲਾਉਣ ਵਾਸਤੇ ਇਹ ਸਾਰੇ ਇਕੱਠੇ ਹੋਏ ਐ ਪਰ ਜਿਹੜੀਆਂ ਭਾਵਨਾਵਾਂ ਅੱਜ ਦੇ ਲੀਡਰਾਂ ਨੇ ਇੱਥੇ ਮੰਚ ਤੇ ਇਕੱਠੀਆਂ ਇੱਥੇ ਕੀਤੀਆਂ ਇਹਨਾਂ ਬਾਰੇ ਮੈਨੂੰ ਪੂਰਨ ਵਿਸ਼ਵਾਸ ਹੈ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ ਹਜੇ ਤੱਕ ਆਸ਼ੂ ਬੱਠਾ ਮੇਰਾ ਭਰਾ ਪ੍ਰਗਤ ਸਿੰਘ ਬੱਠਾ ਬਾਜਵਾ ਸਾਹਿਬ ਬੈਠੇ ਹਜੇ ਤੱਕ ਦਿੱਲੀ ਨੇ ਨਹੀਂ ਕਿਹਾ ਕਿ ਤੁਸੀਂ ਇਕੱਠੇ ਬੈਠ ਕੇ ਕੋਈ ਗੱਲ ਕਰੋ ਜਾਂ ਤੁਸੀਂ ਚੋਣ ਲੜਨਾ ਹਜੇ ਤੱਕ ਕਾਲ ਦਾ ਪਤਾ ਕੋਈ ਨਹੀਂ ਕੰਮ ਸਿਨੇ ਨਹੀਂ ਲੱਗਿਆ ਪੰਜਾਬ ਦੇ ਲੋਕ ਪੰਜਾਬ ਦੀ ਕਾਰਨਸ਼ੀਲ ਭਾਵਨਾ ਮਾਣ ਰਾਜਾ ਗਰੇ ਵਰਕਰ ਇਹ ਚੰਗੀ ਤੇਰਾ ਜਾਣਦਾ ਹੈ ਵੀ ਪੰਜਾਬ ਦੇ ਕਾਂਗਰਸ ਦੇ ਲੋਕਾਂ ਦੀਆਂ ਭਾਵਨਾਵਾਂ ਵਰਕਰਾਂ ਦੀਆਂ ਭਾਵਨਾਵਾਂ ਪੰਜਾਬ ਦੇ ਰਹਿੰਦੇ ਵਸਦੇ ਲੋਕਾਂ ਦੀਆਂ ਭਾਵਨਾਵਾਂ ਕਿਵੇਂ ਲੋਕਾਂ ਨੂੰ ਦੱਸਮੀ ਹੈ ਮੈਂ ਦਿੱਲੀ ਹਕਮਤ ਨੂੰ ਦੱਸਾਂਗਾ ਅੱਲਾਹ ਰਾਦਾ ਔਰ ਕੋਈ ਫੈਸਲਾ ਮੈਨੂੰ ਪੂਰਨ ਉਮੀਦਾਂ ਖਰੜੇ ਸਾਪੀ ਪੂਰਨ ਉਮੀਦਾਂ ਰਾਹੁਲ ਗਾਂਧੀ ਤੇ ਕੋਈ ਫੈਸਲਾ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਖਿਲਾਫ ਉਮੀਦ ਹੈ ਉਮੀਦ ਨਹੀਂ ਆਏਗਾ ਇਸ ਕੱਲ ਦਾ ਮੈਂ ਲੜਾਈ ਲੜਾਂਗਾ ਤੁਹਾਡੀ ਪਰ ਮੇਰੀ ਇੱਕ ਬੇਨਤੀ ਆ ਕਾਂਗਰਸੀਆਂ ਕਾਂਗਰਸੀਆਂ ਨੂੰ ਮੈਂ ਛੋਟੇ ਮੇਰੀ ਬੇਨਤੀ ਹੈ ਜਾਤ ਦਾ ਹਰ ਵਿਅਕਤੀ ਆਸਰੇ ਛੋਟੇ ਤੋਂ ਵੱਡੇ ਤੱਕ ਚਾਹੇ ਪਿੰਡ ਦਾ ਸਰਪੰਚ ਚਾਹੇ ਕੋਈ ਹੋਰ ਫੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ ਹੱਥ ਕਿਉਂ ਲਾਇਆ ਹੱਥ ਲਾਇਆ ਬਈ ਬੰਦੇ ਨੇ ਮੇਰੇ ਮੈਂ ਬੰਦ ਹੋ ਜਾ ਬੋਲੋ ਬਈ ਸੰਦੀਪ ਜਾਨ ਨੇ ਮੇਰੇ ਹੱਥ ਲਾਇਆ ਵੈਸੇ ਉਹ ਹੱਥ ਕਈਆਂ ਦੇ ਲਾਤਾ ਜਿਹੜੇ ਬੋਲਦੇ ਸੀ ਇਹ ਸੰਦੀਪ ਹੁਣ ਮੇਰੇ ਵੀ ਲਾਤਾ ਪਹਿਲੀ ਵਾਰੀ ਆ ਵੀ ਪ੍ਰਧਾਨ ਦੇ ਵੀ ਹੱਥ ਲਾ ਦਿੰਦਾ ਭਈਏ ਇਹ ਚੁੱਪ ਕਰ ਰੋ ਕਹਿੰਦਾ ਭਾਵੇਂ ਇਹ ਕਹਿੰਦਾ ਬੀਬੀਆਂ ਹੁਣ ਬੀਬੀਆਂ ਵਿਚਾਰੀਆਂ ਕੋਈ ਗੱਲ ਨਹੀਂ ਚੌਂਕੜੀਆਂ ਹੁੰਦਾ ਗੋਡੇ ਦੁਖਣ ਲੱਗ ਪਏ ਜੇ 20 50 ਉੱਠ ਖੜੀਆਂ ਤਾਂ ਫਿਰ ਕੀ ਹੋ ਜੂਗਾ ਕੋਈ ਫਰਕ ਨਹੀਂ ਬੀਬੀਆਂ ਨੂੰ ਕਿਹਾ ਸੀ ਤੂੰ 20 ਮਿੰਟ ਤੇ ਚਲਾਤਾ 3 ਘੰਟੇ ਉਦੋਂ ਬਾਅਦ ਕੰਮ ਮੇਰੀ ਬੈਂਤੀ ਹੈ ਤੁਹਾਨੂੰ ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਔਰੀ ਹੋਰ ਸਿਸਟਮ ਕੋਈ ਬੰਦਾ ਹੈ ਉਹ ਵੀ ਜਾਤ ਤੇ ਚ ਰਹੇ ਬਿਨਾਂ ਜਾਤ ਤੇ ਵਾਲਿਆਂ ਨੇ ਪਹਿਲਾਂ ਸਭੀ ਸਰਕਾਰ ਦੀ ਸਾਰੀ ਇਹੀ ਤੇ ਯੋਨ ਨੇ ਫੇਰੀ ਹੈ ਆ ਜਿਹੜਾ ਕੰਮ ਖਰਾਬ ਕੀਤਾ ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਪ ਤੇ ਚ ਰਹਿੰਦੀ ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ ਸਰਚ ਕਾ ਕੇ ਲੀਡਰ ਨੂੰ ਕਹਿਣਾ ਛੋੜੇ ਕਿ ਜਾਪ ਤੇ ਚ ਰਹੋ ਜੇ ਆਪਣਾ ਏਕ ਹੈ ਏਕੇ ਚ ਮਰਕਤ ਹੁੰਦੀ ਹੈ ਜਿਸ ਕਰੇ ਕਹਾਣੀ ਜਿਸ ਕੰ ਪਿਛੇ ਕਹਾਣੀ ਜਿਸ ਭੱਲੇ ਚ ਕਹਾਣੀ ਇਸ ਪਾਰਟੀ ਚੱਕਾ ਨਹੀਂ ਉਹ ਸਾਰੇ ਫੇਲ ਹੋ ਜਾਂਦੇ ਆ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ ਹਰ ਵਿਅਕਤੀ ਜਾਗ ਤੇ ਚ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪ ਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ ਮੰਚ ਤੇ ਢੰਗੀ ਗੱਲਾਂ ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ ਮੰਚ ਤੇ ਚੜਦੀ ਗੱਲਾਂ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪ੍ਰਮਾਤਮਾ ਫਤਿਹ ਬਖਸ਼ਦਾ ਤੜਕੇ ਉੱਠ ਕੇ ਤੜਕੇ ਉੱਠ ਕੇ ਕਹੋ ਮਰ ਗਿਆ ਤਾਂ ਫਿਰ ਬੰਦਾ ਮਾਰੀ ਜਾਂਦਾ ਤੜਕੇ ਉੱਠ ਕੇ ਕਹੋ ਫੱਟੇ ਚੱਕਦੇ ਆਂ ਫੱਟੇ ਚੱਕਦੇ ਆਂਗੇ ਜੇ ਤੜਕੇ ਜੇ ਖੇਰੇ ਮੱਥੇ 24 ਮੈਂ ਕਈ ਵਾਰੀ ਵੇਖਦਾ ਬੰਦੇ ਆ ਹੀ ਆਉਂਦੇ ਬਾਈ ਜੀ ਮਰੀ ਗਏ ਫਿਰ ਮੈਂ ਇਹਨੂੰ ਜਿਉਂਦਾ ਕਰ ਦੂੰਗਾ ਕਈ ਆਉਂਦੇ ਆ ਕੁਝ ਉਹ ਵੀ ਆ ਕਹਿੰਦੇ ਭਾਈ ਪਰਵਾਹ ਨਾ ਕਰ ਚੱਕਦੇ ਆਂਗੇ ਫੱਟੇ ਖੜਦੀ ਕਲਾ ਵਾਲੇ ਬੰਦੇ ਨੂੰ ਨਾਮ ਰੱਖਿਆ ਕਰੋ ਢੈਂਦੀ ਕਲਾ ਵਾਲਾ ਬੰਦਾ ਤੁਹਾਨੂੰ ਲੈ ਕੇ ਵਹਿ ਜੂਗਾ ਸੋ ਤਕੜੇ ਰਹੋ ਤੇ ਜਾਤ ਤੇ ਚੜਨਾ ਉਹ ਬਈ ਬਲਾਕਾਂ ਦੇ ਪ੍ਰਧਾਨ ਕਿੱਥੇ ਐ ਬਈ ਇਹ ਇਹ 6 ਹਲਕਿਆਂ ਦੇ ਪ੍ਰਧਾਨ ਮੈਂ ਇਹਨਾਂ ਨੂੰ ਸਿਰ ਝਗਾਉਣਾ ਹੈ ਇਹ ਬਲਾਕ ਪ੍ਰਧਾਨ ਇਹਨਾਂ ਨੇ ਜਿਸ ਪ੍ਰਕਾਰ ਨਾਲ ਕੰਮ ਕੀਤਾ ਅੱਜ ਦੀ ਸਭਾ ਦੇ ਆਸਤੇ ਜ਼ੋਰਦਾਰ ਤਾੜੀਆਂ ਬਲਾਕ ਪ੍ਰਧਾਨਾਂ ਦੇ ਨਾਂ ਤੇ ਮੇਜਰ ਮੇਜਰ ਮੁੱਲਾਪੁਰ ਸਾਹਿਬ ਦੁਬਾਰਾ ਫੇਰ ਮੇਜਰ ਮੁੱਲਾਪੁਰ ਜिले ਦਾ ਪ੍ਰਧਾਨ ਤੇ ਆਸ਼ੂ ਜੀ ਤੁਸੀਂ ਇਨਚਾਰਜ ਸੀ ਮਹਾਰਾਜ ਏ ਬਾਬਾ ਜੀ ਬਣਜੀ ਮਹਾਰਾਜ ਪਰਮਾਤਮਾ ਤੁਹਾਨੂੰ ਵੀ ਛੜਦੀ ਕਲਾ ਰੱਖੇ ਤੁਹਾਡੀ ਰਹਿ ਨਮਾਈ ਚ ਨਕੰਮਲ ਮੁਖਸਰ ਮੈਂ ਆਦੇ ਆਪ ਨੂੰ ਫੰਨੇ ਖਾ ਕੇ ਮੈਂ ਫੰਨੇ ਖਾ ਹੈ ਤਾਂ ਮੈਂ ਹੈ ਨਹੀਂ ਪਰ ਬੰਦੇ ਨੂੰ ਭੁਲੇਖਾ ਹੁੰਦਾ ਆ ਸਾਰੇ ਫੰਨੇ ਖਾਈਆਂ ਜਿਹੜੇ ਅੱਗੇ ਬੈਠੇ ਮੈਂ ਆਖਿਆ ਮੁਕਸਰ ਸਭ ਤੋਂ ਵੱਡੀ ਰੈਲੀ ਐ ਸੰਧੂ ਅੱਜ ਚੁੰਡੀਆਂ ਵੜਦਾ ਕਹਿੰਦਾ ਅੱਜ ਵਿਖਾਉਂਗਾ ਬਈ ਭਰਾਵਾ ਥੋਟਿਆ ਦੀ ਸਾਰਿਆਂ ਨਾਲੋਂ ਵੱਡੀ ਐ ਬਈ ਤਰਨਾ ਤੁਹਾਨੂੰ ਮੁਬਾਰਕਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤਕਰੇ ਹੋ ਕੇ ਮੈਂਬਰ ਆਫ ਪਾਰਲੀਮੈਂਟ ਦੀਆਂ 13 ਦੀਆਂ 13 ਸਿੱਟ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਿਆਉਣਾ ਵਾਹਿਗੁਰੂ ਜੀ ਕਾ ਖਾਲਸਾ